ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਮਾਧ ਭਾਈ ਦੇ ਵਿੱਚ, ਔਰ ਸਮਾਧ ਭਾਈ ਪਿੰਡ ਤੋਂ ਜਿਹੜੀ ਚੰਨੂਆਣੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਭਾਰਤ ਗੈਸ ਏਜੰਸੀ ਲੰਘ ਕੇ ਮਿੱਤਰੋ ਸੱਜੇ ਹੱਥ ਤੁਹਾਨੂੰ ਇੱਟਾਂ ਵਾਲੀ ਪਈ ਮਿਲੂਗੀ, ਪਹਿਲੀ ਪਈ ਮਿਲੂਗੀ ਸੱਜੇ ਹੱਥ ਤੇ, ਉਹ ਪਈ ਸਿੱਧੀ ਬਾਈਆਂ ਦੇ ਘਰੇ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਰੱਖੇ ਹੋਏ ਆ ਬਾਈ ਉਹਨਾਂ ਦੇ ਘਰੇ, ਤੇ ਆਪਦੇ ਘਰੇਲੂ ਮਜਬੂਰੀਆਂ ਨੂੰ ਵੇਖਦੇ ਹੋਏ ਇੱਕ ਕੱਟੀ ਵਿਕਾਊ ਲਾਈ ਆ, ਜਿਹੜੀ ਕਿ ਬਹੁਤ ਸੋਹਣੇ ਢਾਂਚੇ ਦੇ ਵਿੱਚ ਆ। ਕੀ ਬਾਈ ਹੁਣੀ ਇਹਦਾ ਰੇਟ ਕਰਦੇ ਆ, ਕਿੰਨੇ ਦੀ ਦੇਣੀ ਚਾਹੁੰਦੇ ਆ, ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬ੍ਰਦਰ?
ਬਹੁਤ ਵਧੀਆ ਜੀ।
ਇੱਕ ਵਾਰੀ ਵੀਰੇ ਨਾਮ ਦੱਸ ਦੇ ਆਪਦਾ ਭਰਾ।
ਨਾਮ ਹਰਮਨਪ੍ਰੀਤ ਸਿੰਘ ਜੀ, ਪਿੰਡ ਸਮਾਧ ਭਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਸੇ ਸਮਾਧ ਭਾਈ ਤੋਂ ਚੰਨੂਆਣੇ ਵਾਲੀ ਸੜਕ ਦੇ ਉੱਤੇ ਘਰ ਆ ਹਨਾ ਬਾਈ?
ਹਾਂਜੀ, ਚੰਨੂ ਵਾਲੀ
ਠੀਕ ਆ ਵੀਰੇ। ਬ੍ਰਦਰ ਕੱਟੀ ਕਿੰਨੇ ਚਿਰ ਦੀ ਹੈ ਇਹ?
ਇਹ 13-14 ਮਹੀਨੇ ਦੀ ਦੰਦੋਂ ਖੀਰੀ ਹੈ ਜੀ।
ਦੰਦਾਂ ਤੋਂ ਖੀਰੀ ਆ, 13-14 ਮਹੀਨਿਆਂ ਦੀ ਆ ਹੈ।
ਹਾਂਜੀ।
ਮਾਂ ਦਾ ਦੁੱਧ ਕੋਈ ਪਤਾ ਵੀਰੇ?
ਮਾਂ ਦਾ ਹੀ 15-16 ਲੀਟਰ ਦਾ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਤੇ ਵੀਰੇ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਰੇਟ ਹੀ 19,000 ਆ, ਹਾਂ ਨਾ 18 ਦੀ ਹੈ ਜੀ।
ਠੀਕ ਹੈ, ਮੁੱਲ 20,000 ਦੇਣੀ 18,000 ਦੀ ਹੈ।
ਨਹੀਂ, 19,000।
ਇਹਦੇ ਵਿੱਚੋਂ ਕੋਈ ਮਾੜਾ ਮੋਟਾ ਮਾਣ ਤਾਣ?
ਛੋਟ ਛੱਪਾ ਕਰ ਦਾਂਗੇ ਜੀ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀਂ ਭਰਾ ਮਾੜਾ ਜਿਹਾ ਇਹਨੂੰ ਯਾਰ। ਲੈ ਵੀ ਮਿੱਤਰੋ ਕੱਟੀ ਦੇ ਅੰਗ ਹੈਗੇ ਆ ਬਾਹਲੇ ਚੰਗੇ, ਝੋਟੀ ਦੀ ਮੈਂਹ ਤਿਆਰ ਹੋ ਜੂਗੀ ਤੁਹਾਡੇ ਨਾਲ। ਮੈਂ ਝੋਟੀ ਨੂੰ ਸਾਂਭਣ ਦੀ ਲੋੜ ਆ, ਕੱਟੀ ਨੂੰ ਸਿਰਫ 7-8 ਮਹੀਨੇ ਪੂਰੇ ਟਿਕਾ ਕੇ ਸਾਂਭ ਲਿਆ ਜੇ ਕਰਮਾਂ ਵਾਲੀ ਨੂੰ। ਥੱਲੋਂ ਝੋਲੀ ਝਾਲੀ ਦੀ ਬਹੁਤ ਚੰਗੀ ਹੈ। ਬੰਨ੍ਹ ਦੋ ਵੀਰ, ਮੋੜ ਦੋ। ਬਹੁਤ ਸੋਹਣਾ ਜਿਹੜਾ ਢਾਂਚਾ ਵਾ ਕਰਮਾਂ ਵਾਲੀ ਦਾ ਜਿੰਨਾ ਹੈਗਾ, ਦੇਖ ਸਕਦੇ ਆ ਤੁਸੀਂ ਆਪ ਵੀ ਬਈ। ਮੂੰਹ ਮੱਥੇ ਲੱਗਦੀ ਆ ਪੂਰੀ ਵਧੀਆ ਓਕੇ ਜਮਾਂ, ਝੋਲੀ ਝਾਲੀ ਵੱਲੋਂ ਖੁੱਲੀ ਡੁੱਲੀ ਆ ਕਰਮਾਂ ਵਾਲੀ। ਰੇਟ ਇਹਦਾ ਜਿਹੜਾ 20,000 ਰੁਪਿਆ ਦਾ ਦੇਣ ਲੈਣ ਵਾਲਾ ਰੇਟ ਆ ਉਹ ਹੈਗਾ 18,000 ਰੁਪਿਆ, ਉਹਦੇ ਵਿੱਚੋਂ ਛੋੜ ਛੱਪਾ ਹੋਣਾ ਵਾ। ਹੁਣ ਮਿੱਤਰੋ ਗੱਲਬਾਤ ਦੇ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦੇਈਂ।
95016 43219।
ਜੀ ਇੱਕ ਵਾਰੀ ਹੋਰ ਬੋਲ ਦੇ ਵੀਰੇ।
95016 43219।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਸਮਾਧ ਭਾਈ, ਚੰਨੂਆਣਾ ਰੋਡ, ਭਾਰਤ ਗੈਸ ਏਜੰਸੀ ਲੰਘ ਕੇ ਸੱਜੇ ਹੱਥ ਮੁੜਦੀ ਆ ਪਈ ਬਾਈ ਦੇ ਘਰ ਨੂੰ, ਉਸ ਪਈ ਦੇ ਉੱਤੇ ਬਾਈ ਦਾ ਘਰ ਆ। ਦਾਰਾ ਕੱਟੀ ਬਾਈ ਦੇ ਘਰੇ ਖੜੀ ਹੈ, ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।